ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾਇਆ ਹੈ ਤੇ ਅਸੀਂ ਗੁਰੂ ਦੀ ਬਾਣੀ ਨਾਲ ਜੁੜ ਕੇ, ਗੁਰੂ ਦੇ ਬਚਨਾਂ ਨਾਲ ਜੁੜ ਕੇ ਇਸ ਮਨੁੱਖਾ ਜਨਮ ਦਾ ਲਾਹਾ ਪ੍ਰਾਪਤ ਕਰ ਲਈਏ। ਕਿਉਂਕਿ ਮੇਰੇ ਪਾਤਸ਼ਾਹ ਜੀ ਦੇ ਬਚਨ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕਿ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਕਿ ਅਸੀਂ ਐਸੇ ਦੀਨ ਦਿਆਲ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸ਼ਰਨ ਪਈਏ, ਜਿਨ੍ਹਾਂ ਦੀ ਬਾਣੀ ਪੜ੍ਹ ਕੇ, ਜਿਨ੍ਹਾਂ ਦੀ ਵਿਚਾਰਧਾਰਾ ਸਰਵਣ ਕਰਕੇ ਸਾਡੇ ਹਿਰਦੇ ਨੂੰ ਸਕੂਨ ਮਿਲਦਾ ਹੈ। ਸਾਧ ਸੰਗਤ ਜੀ, ਇੱਕ ਛੋਟੀ ਜਿਹੀ ਵਿਚਾਰ ਹੈ। ਬੰਦਾ ਕੋਈ ਨਾਵਲ ਪੜ੍ਹਦਾ ਹੋਵੇ ਨਾ, ਇੱਕ ਵਾਰੀ ਨਾਵਲ ਪੜ੍ਹ ਲਿਆ, ਦੂਜੀ ਵਾਰ ਪੜ੍ਹਨ ਨੂੰ ਜੀ ਨਹੀਂ ਕਰਦਾ, ਪਤਾ ਲੱਗ ਜਾਂਦਾ ਕਿ ਇਹਦੇ ਵਿੱਚ ਕੀ ਕੀ ਹੈ, ਸਾਰਾ ਪਤਾ ਲੱਗ ਜਾਂਦਾ। ਬੰਦੇ ਦਾ ਮਨ ਹੁੰਦਾ ਨਹੀਂ ਪੜ੍ਹ ਲਿਆ, ਹੁਣ ਨਹੀਂ ਪੜ੍ਹਿਆ ਜਾਣਾ, ਬਸ ਉਹੀ ਕੁਝ ਹੀ ਇਹਦੇ ਵਿੱਚ। ਕੋਈ ਅਖਬਾਰ ਪੜ੍ਹ ਲਵੇ, ਅਖਬਾਰ ਪੜ੍ਹਦੇ ਪੜ੍ਹਦੇ ਇੱਕ ਵਾਰ ਪੜ੍ਹੇਗਾ, ਦੋ ਵਾਰ, ਬਸ ਉਸ ਤੋਂ ਬਾਅਦ ਉਹ ਤੋਂ ਵੀ ਮਨ ਅੱਕ ਜਾਂਦਾ। ਕੋਈ ਕਵਿਤਾ ਪੜ੍ਹੇ, ਕੋਈ ਗੀਤ ਸੁਣੇ, ਕੁਝ ਹੋਰ ਸੁਣੇ ਤੇ ਬੰਦੇ ਦੇ ਮਨ ਅੱਕ ਜਾਂਦਾ ਹੈ। ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹਦਾ ਹੈ, ਨਾ ਉਹ ਕਦੀ ਅੱਕਦਾ ਤੇ ਨਾ ਕਦੀ ਥੱਕਦਾ ਹੈ। ਮੈਂ ਕਹਿੰਦਾ 17-18 ਸਾਲ ਤੇ ਸਾਨੂੰ ਹੋ ਗਏ ਨੇ ਜਪਜੀ ਸਾਹਿਬ ਪੜ੍ਹਦਿਆਂ ਨੂੰ, ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਰਸ਼ਨ, ਸੰਪੂਰਨ ਦਰਸ਼ਨ, ਸੰਪੂਰਨ ਪਤਾ ਨਹੀਂ ਕਿੰਨੀ ਕੁ ਵਾਰ ਆਪਾਂ ਪੜ੍ਹ ਲਿਆ ਹੋਵੇਗਾ, ਪਰ ਅੱਜ ਤਾਈਂ ਕਦੇ ਮਨ ਵਿੱਚ ਅਕਾ ਨਹੀਂ ਆਇਆ, ਮਨ ਅੱਕਿਆ ਨਹੀਂ ਕਦੇ। ਕਿਉਂਕਿ ਜਿਉਂ-ਜਿਉਂ ਅਸੀਂ ਗੁਰੂ ਦੀ ਬਾਣੀ ਪੜ੍ਹਦੇ ਜਾਂਦੇ ਹਾਂ, ਤਿਉਂ-ਤਿਉਂ ਸਾਡਾ ਜਿਹੜਾ ਮਨ ਹੈ ਗੁਰੂ ਦੇ ਜੋ ਵਿੱਚ ਡੂੰਘਾਈ ਵਿੱਚ ਜਾਂਦਾ ਹੈ, ਟੁੱਬਦਾ ਹੈ ਮਨ। ਤੇ ਟੁੱਬਦਾ ਉਹਨਾਂ ਦਾ ਹੀ ਹੈ ਜਿਨ੍ਹਾਂ ਦੇ ਹਿਰਦੇ ਵਿੱਚ ਪਿਆਰ ਹੋਵੇ। ਕਿਉਂਕਿ ਜਦੋਂ ਗੁਰੂ ਦਾ ਸਿੱਖ ਰੋਜ਼ਾਨਾ ਜਪਜੀ ਸਾਹਿਬ ਪੜ੍ਹਦਾ, ਮਨ ਉਹਦਾ ਕਦੇ ਵੀ ਨਹੀਂ ਅੱਕਦਾ, ਜ਼ਬਾਨੀ ਵੀ ਯਾਦ ਹੋ ਜਾਂਦਾ ਹੈ। ਤੇ ਕਦੇ ਜਦੋਂ ਸੁਣਦਾ ਹੈ, ਉਦੋਂ ਕੋਈ ਪੜ੍ਹਦਾ ਹੋਵੇ, ਸੁਣਦਾ ਹੈ, ਤਾਂ ਵੀ ਮਨ ਉਧਰ ਲੱਗ ਜਾਂਦਾ ਹੈ।
ਇਹ ਹੈ ਗੁਰੂ ਦੀ ਕਿਰਪਾ, ਇਹ ਹੈ ਗੁਰੂ ਦੀ ਬਖਸ਼ਿਸ਼। ਤੇ ਜਦੋਂ ਜਦੋਂ ਆਪਾਂ ਕੋਈ ਸ਼ਬਦ ਸੁਣਦੇ ਆ, ਕੀਰਤਨ ਸੁਣਦੇ ਆ, ਸੋਹਣੀ ਆਵਾਜ਼ ਵਿੱਚ ਕੀਰਤਨ ਸਰਵਣ ਕਰਦੇ ਆ, ਤੇ ਉਹ ਮਨ ਨੂੰ ਟੁੱਭਦਾ ਹੈ। ਸਾਡੇ ਹੱਥ ਜਿਹੜੇ ਨੇ ਆਟੋਮੈਟਿਕ ਜੁੜ ਜਾਂਦੇ ਨੇ, ਅੱਖਾਂ ਬੰਦ ਹੋ ਜਾਂਦੀਆਂ ਨੇ। ਕਿਉਂ? ਕਿਉਂਕਿ ਗੁਰੂ ਦੀ ਬਾਣੀ ਜਿਹੜੀ ਹੈ ਨਾ, ਉਹਦੇ ਵਿੱਚ ਇੰਨੀ ਮਿਠਾਸ ਹੈ, ਇੰਨਾ ਰਸ ਹੈ ਕਿ ਬੰਦੇ ਦਾ ਆਟੋਮੈਟਿਕ ਮਨ ਜਿਹੜਾ ਇੱਕ ਵਾਰ ਤਾਂ ਪਸੀਜ ਜਾਂਦਾ ਹੈ। ਤੇ ਸਾਧ ਸੰਗਤ ਜੀ, ਐਸੇ ਦੀਨ ਦਿਆਲ ਪਾਤਸ਼ਾਹ ਨੂੰ ਆਪਾਂ ਕਿਵੇਂ ਛੱਡ ਸਕਦੇ ਹਾਂ? ਮੈਨੂੰ ਤੇ ਸਮਝ ਨਹੀਂ ਲੱਗਦੀ ਇਸ ਗੱਲ ਦੀ। ਤੇ ਗੁਰੂ ਦਾ ਸਿੱਖ ਕਿਰਪਾਨਾਂ ਪਾ ਕੇ, ਗਾਤਰੇ ਪਾ ਕੇ ਵੀ ਜਦੋਂ ਦੂਜੇ ਦੇ ਅੱਗੇ ਜਾ ਕੇ ਗੁਰੂ ਦੀ ਅਮਾਨਤ ਝੁਕਾਉਂਦੇ ਨੇ ਨਾ, ਮੇਰੇ ਹਿਸਾਬ ਦੇ ਨਾਲ ਉਹ ਸਿਰ ਵੱਢ ਹੀ ਦੇਣਾ ਚਾਹੀਦਾ। ਜਾਂ ਤੇ ਤੁਸੀਂ ਗੁਰੂ ਵਾਲੇ ਨਾ ਬਣੋ, ਕਿਉਂਕਿ ਜਦੋਂ ਗੁਰੂ ਦਾ ਸਿੱਖ ਜਾ ਕੇ ਮੰਦਰਾਂ 'ਚ ਟੱਲ ਖੜਕਾਉਂਦੇ ਨੇ ਨਾ, ਤੇ ਫਿਰ ਉੱਥੇ ਮਨ ਬੜਾ ਦੁਖਦਾ ਹੈ। ਕਿਉਂ? ਕਿਉਂਕਿ ਸਾਨੂੰ ਆਪਣੇ ਗੁਰੂ ਤੇ ਭਰੋਸਾ ਨਹੀਂ ਰਿਹਾ, ਸਾਨੂੰ ਆਪਣੇ ਗੁਰੂ ਤੇ ਯਕੀਨ ਨਹੀਂ ਰਿਹਾ। ਸਾਧ ਸੰਗਤ ਜੀ, ਐਸੀ ਭਾਵਨਾ ਬਣਾ ਲਵੋ ਗੁਰੂ ਦੇ ਪ੍ਰਤੀ ਕਿ ਹੇ ਮੇਰੇ ਸਤਿਗੁਰੂ ਪਾਤਸ਼ਾਹ ਜੀ, ਹੇ ਮੇਰੇ ਗੁਰੂ ਨਾਨਕ ਮਹਾਰਾਜ ਜੀ, ਮੈਂ ਤੇਰਾ ਸਿੱਖ ਹਾਂ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਸਾਨੂੰ ਕਰਮ ਕਾਂਡਾਂ ਤੋਂ ਕੱਢਿਆ ਸੀ, ਵਹਿਮਾਂ ਤੋਂ ਕੱਢਿਆ ਸੀ, ਤੇ ਅਸੀਂ ਆਪ ਹੀ ਆ ਕੇ ਗੁਰੂ ਘਰ ਵੀ ਰੱਖੜੀਆਂ ਬੰਨ੍ਹ ਦਿੰਦੇ ਹਾਂ, ਧਾਗੇ ਬੰਨ੍ਹ ਦਿੰਦੇ ਹਾਂ। ਸਾਧ ਸੰਗਤ ਜੀ, ਇਹ ਜੋ ਸਾਡਾ ਧਰਮ ਹੈ, ਸਿੱਖ ਧਰਮ ਹੈ, ਵਿਲੱਖਣ ਧਰਮ ਹੈ, ਇਹਦੇ ਵਿੱਚ ਕੋਈ ਰਲਾ ਨਹੀਂ ਹੋਣਾ ਚਾਹੀਦਾ। ਜੋ ਸਾਡੀ ਗੁਰੂ ਦੀ ਮਰਿਆਦਾ ਹੈ, ਉਹਦੇ ਮੁਤਾਬਕ ਸਾਡਾ ਜੀਵਨ ਹੋਣਾ ਚਾਹੀਦਾ ਹੈ। ਮੇਰੇ ਸਤਿਗੁਰੂ ਪਾਤਸ਼ਾਹ ਸਾਨੂੰ ਇੱਕ ਗ੍ਰੰਥ ਤੇ ਇੱਕ ਪੰਥ ਦੇ ਨਾਲ ਜੋੜਿਆ ਹੈ। ਤੇ ਜੇਕਰ ਸਾਰਾ ਕੁਝ ਹੀ ਸੱਚ ਬੋਲੀਏ ਨਾ, ਤੇ ਸੱਚ ਜਾਣਿਓ, ਇੱਥੇ ਫਿਰ ਝਗੜੇ ਦਾ ਮਾਹੌਲ ਬਣ ਜਾਂਦਾ ਹੈ। ਭਾਈ ਵੀਰ ਸਿੰਘ ਨੇ ਬੜਾ ਸੋਹਣਾ ਲਿਖਿਆ, ਕਹਿੰਦੇ ਝੂਠ ਬੋਲਿਆ ਕੁਝ ਬਚਦਾ ਏ, ਸੱਚ ਬੋਲਿਆ ਭਾਂਬੜ ਮਚਦਾ ਏ। ਕਹਿੰਦੇ ਜੇ ਸਾਰਾ ਕੁਝ ਸੱਚ ਬੋਲਣ ਲੱਗ ਪਈਏ ਨਾ, ਤੇ ਫਿਰ ਬੰਦਾ 4 ਦਿਨ ਨਹੀਂ ਕੱਟ ਸਕਦਾ।
ਤੇ ਇਸ ਕਰਕੇ ਸਾਧ ਸੰਗਤ ਜੀ, ਸੱਚ ਬੋਲਣਾ ਬੜਾ ਔਖਾ ਹੈ। ਬੋਲੀਐ ਸੱਚ ਧਰਮ, ਝੂਠ ਨਾ ਬੋਲੀਐ। ਕਹਿੰਦੇ ਸੱਚ ਦੀ ਗੱਲ ਕਰੋ, ਸੱਚ ਦੀ ਆਵਾਜ਼ ਬੁਲੰਦ ਕਰੋ। ਜਿਹੜੇ ਸੱਚ ਦੇ ਰਾਹ ਤੇ ਤੁਰੇ ਨੇ, ਉਹਨਾਂ ਨੂੰ ਜੇਲ੍ਹਾਂ ਵਿੱਚ ਵੀ ਜਾਣਾ ਪੈਂਦਾ ਹੈ। ਇਹਦੇ 'ਚ ਕੋਈ ਲੁਕਾ ਨਹੀਂ। ਆਪਾਂ ਦੇਖਦੇ ਹੀ ਹਾਂ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਦਾ ਕਸੂਰ ਕੀ ਸੀ ਕਿ ਨਸ਼ਾ ਛਡਾਉਣਾ ਤੇ ਅੰਮ੍ਰਿਤ ਛਕਾਉਣਾ, ਇਹ ਉਹਨਾਂ ਦਾ ਕਸੂਰ ਬਣ ਗਿਆ। ਤੇ ਮੌਕੇ ਦੀਆਂ ਸਰਕਾਰਾਂ ਨੂੰ ਇਹ ਗੱਲ ਜਚੀ ਨਹੀਂ। ਤੇ ਸਾਧ ਸੰਗਤ ਜੀ, ਸਾਡਾ ਫਰਜ਼ ਬਣਦਾ। ਹੁਣ ਆਪਾਂ ਦੇਖਦੇ ਹਾਂ ਅਮਰੀਕਾ ਵਿੱਚ ਇੱਕ ਨੌਜਵਾਨ ਤੋਂ ਛੋਟੀ ਜਿਹੀ ਗਲਤੀ ਕਾਰਨ, ਕਿ ਉਹਦੀ ਕੋਈ ਮਨਸਾ ਨਹੀਂ, ਜਾਣ ਬੁੱਝ ਕੇ ਨਹੀਂ, ਅਣਜਾਣੇ ਵਿੱਚ ਗਲਤੀ ਹੋ ਗਈ ਹੈ ਤੇ ਉਹਨੂੰ 45 ਸਾਲ ਦੀ ਸਜ਼ਾ ਬਣਾ ਦਿੱਤੀ ਹੈ। ਤੇ ਹੁਣ ਆਪਣਾ ਸਾਰਿਆਂ ਦਾ ਫਰਜ਼ ਹੈ ਕਿ ਉਹਦੇ ਵਾਸਤੇ ਜੋ VOTING ਕੀਤੀ ਜਾ ਰਹੀ ਹੈ, ਆਪਾਂ ਵੀ ਆਪਣੇ ਸਾਈਨ ਕਰਕੇ ਦਈਏ ਕਿ ਸਾਡੇ ਇੱਕ ਸਾਈਨ ਦੇ ਨਾਲ ਜੇਕਰ ਕਿਸੇ ਦੀ ਜਾਨ ਬਚਦੀ ਹੈ ਤੇ ਸਾਨੂੰ ਭਾਵੇਂ 10 ਵਾਰ ਕੋਈ ਕਹੇ ਉਹ ਵੀ ਕਰ ਦਈਏ, ਪਿੱਛੇ ਨਾ ਹਟੀਏ, ਕਿਉਂਕਿ ਸਾਡਾ ਸਿੱਖ ਭਾਈ ਹੈ, ਸਰਦਾਰਾਂ ਦਾ ਮੁੰਡਾ ਹੈ ਤੇ ਆਪਣਾ ਫਰਜ਼ ਬਣਦਾ ਹੈ ਉਹਦਾ ਸਾਥ ਦੇਣਾ। ਅੱਜ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਮਨਾ ਰਹੇ ਹਾਂ, ਗੁਰੂ ਦੀ ਵਡਿਆਈ ਉਸਤਤ ਕਰ ਰਹੇ ਹਾਂ ਤੇ ਸਾਧ ਸੰਗਤ ਜੀ, ਗੁਰੂ ਦੀਆਂ ਖੁਸ਼ੀਆਂ ਅਸੀਸਾਂ ਪ੍ਰਾਪਤ ਕਰ ਰਹੇ ਹਾਂ।